ਕੀ ਨੋਂਦੇ ਸਰਹੱਦੀ ਕਸਬਾ ਵਲਟੋਹਾ 'ਚ ਇਨਸਾਨੀਅਤ ਉਸ ਵਕਤ ਸ਼ਰਮਸਾਰ ਹੁੰਦੀ ਦਿਖਾਈ ਦਿੱਤੀ ਜਦੋਂ ਆਪਣੀ ਗਵਾਂਡੀਆਂ ਦੀ ਲੜਕੀ ਨੂੰ ਭਜਾ ਕੇ ਅਦਾਲਤੀ ਵਿਆਹ ਕਰਵਾਉਣ ਵਾਲੇ ਮੁੰਡੇ ਦੀ 55 ਸਾਲਾ ਮਾਂ ਨੂੰ ਕੁੜੀ ਦੇ ਮਾਪਿਆਂ ਨੇ ਕਠਿ ਤੌਰ ਤੇ ਸ਼ਰੀਆਮ ਨਿਰਵਸਤਰ ਕਰ ਦਿੱਤਾ ਉਕਤ ਲੋਕਾਂ ਨੇ ਨਾ ਸਿਰਫ ਸ਼ਰੀਰ ਟਕਣ ਦਾ ਯਤਨ ਕਰਦੀ ਔਰ ਕੀ ਨਾਮ ਹੈ ਜੀ ਕੁਲਵਿੰਦਰ ਆ ਕਿਹੜਾ ਪਿੰਡ ਹੈ ਵਲਟੋਹਾ ਕੀ ਗੱਲਬਾਤ ਹੋਈ ਹੈ ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਤੇ ਜੀ ਇਹ ਮੇਰੇ ਘਰ ਪਏ ਆ ਕੇ ਪੰਜ ਜਣੇ ਠੀਕ ਆ ਬੁੜੀ ਮੁੰਡੇ ਦੀ ਗੱਲ ਸੀ ਮਰਨਾ ਮਤਬਲ ਨਹੀਂ ਕੋਈ ਇਹਨਾਂ ਦਾ ਅਰਤੀ ਬੱਕੀ ਪੈਨਦਾ ਮੈਂ ਆਪਦੀ ਭਾਜ ਨਾ ਸਕੇ ਜਾਨ ਬਚਾਈ ਐ ਨਾ ਮੈਨੂੰ ਬਹੁਤ ਮੰਦਾ ਹਾਲਤ ਕੀਤਾ ਲੀੜੇ ਮੇਰੇ ਪਾੜੇ ਆ ਨਾਲਾ ਮੇਰਾ ਖੋਲਣ ਲੱਗੇ ਆ ਠੀਕ ਆ ਮੈਂ ਹੁਣ ਇਹੋ ਚਾਹਨੀ ਆ ਵੀ ਇਹ ਜੇਲ੍ਹ ਚ ਜਾਣੇ ਚਾਹੀਦੇ ਇਹ ਸਾਰੇ ਇਹ ਕਿੰਨਾਂ ਦੀ ਘਟਨਾ ਐ ਇਹ 333 ਦੀ ਤੇ ਜਿਹੜੇ ਗਲ ਪਏ ਸੀਗੇ ਉਹ ਕਿੰਨੇ ਕ ਜਣੇ ਸੀਗੇ ਉਹ 5 ਜਣੇ ਇੱਕ ਬੁੜੀ ਤੇ ਚਾਰ ਬੰਦੇ ਤੇ ਹੁਣ ਪੁਲਿਸ ਨੇ ਪਰਚਾ ਕੋਈ ਕਾਰਵਾਈ ਕੀਤੀ ਆ ਅਜੇ ਤਾਂ ਕੋਈ ਕਾਰਵਾਈ ਨਹੀਂ ਕੋਈ ਸਾਨੂੰ ਉਹਨਾਂ ਵਿਖਾਇਆ ਨਹੀਂ ਵੀ ਆ ਫੜੇ ਗਏ ਆ ਕੀਤੇ ਆ ਨਾ ਜਾਣਦੇ ਆ ਮੋੜਮ ਨੇ ਜਾਣਦੇ ਮੋੜਮ ਨੇ ਤੁਹਾਡੀ ਕੀ ਮੰਗ ਹੈ ਸਾਡੀ ਮੰਗ ਇਹੋ ਵੀ ਇਹਨਾਂ ਨੂੰ ਪਰਚਾ ਹੋਵੇ ਤੇ ਜੇਲ੍ਹ ਚ ਜਾਣ ਸਾਨੂੰ ਪਤਾ ਲੱਗੇ ਵੀ ਠੀਕ ਇਹਨਾਂ ਦੀ ਕੀਤੀ ਜਿਹੋ ਜੀ ਇਹਨਾਂ ਨੂੰ ਭੋਗ ਨਹੀਂ ਪਾਉਂਦੇ ਉਹ ਵੀ ਜਿਵੇਂ ਇਹ ਜੀ ਆਪਾਂ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇਦਾਂ ਲੇਡੀ ਦੇ ਨਾਲ ਵੀਡੀਓ ਵਾਇਰਲ ਕਰਕੇ ਇਹਦੇ ਕੁੱਟ ਮਾਰ ਵੀ ਕੀਤੀ ਆ ਤਾ ਵਿਕਟਮ ਕੁਲਵਿੰਦਰ ਕੌਰ ਦੇ ਬਿਆਨਾਂ ਤੇ ਆਪਾਂ ਪਕੜਿਆ ਕਰਦੀ ਕੀਤਾ 20 ਨੰਬਰ ਮਕਦਮਾ ਨੰਬਰ ਦਰਜ ਕੀਤਾ ਜਿਸ ਨੂੰ ਕੀ ਸੀ ਰੀਜ਼ਨ ਇਹ ਸੀਗਾ ਕਿ ਕੁਲਵਿੰਦਰ ਕੌਰ ਦੇ ਬੇਟੇ ਨੇ ਮੈਰਿ ਜੀ ਕਰਵਾ ਲਈ ਸੀ ਉੱਥੋਂ ਦੇ ਇੱਕ ਮੱਲੇ ਦੀ ਜੀਵਨ ਨਗਰ ਦੀ ਲੜਕੀ ਆ ਤੇ ਉਹਦੇ ਸਬੰਧ ਜਿਵੇਂ ਉਹ ਜਿਹੜੇ ਲੜਕੀ ਦੇ ਸੀਗੇ ਫਿਰ ਉਹਨਾਂ ਨੂੰ ਲੰਬਾ ਦੇਣ ਦੇ ਜਿੱਥੇ ਉਹਨਾਂ ਦੀ ਟੂਟੂ ਮਾਮਾ ਹੋ ਗਈ ਥੋੜੀ ਜੀ ਉਹਦੇ ਤੋਂ ਫਿਰ ਉਹਨਾਂ ਦਾ ਥੋੜਾ ਜਿਹਾ ਡਿਸਪਿਊਟ ਜ਼ਿਆਦਾ ਵਾਰੀ ਆ ਲੜਕੀ ਨੂੰ ਲੈ ਕੇ ਜੀ ਤੇ ਇਹ ਪੁਲਿਸ ਕਾਨੂੰਨ ਆਜੀ ਕੱਪੜੇ ਚਾਦਰ ਦੀ ਵੀਡੀਓ ਹਾਂ ਜੀ ਵੀਡੀਓ ਕਲੀਪਰ ਤਾਂ ਇਹੀ ਲੱਗਦਾ ਕਿ ਉਹਨਾਂ ਦੀ ਜਦੋਂ ਲੜਾਈ ਹੋਈ ਆ ਤਾਂ ਉਹਦੀ ਸ਼ਰਟ ਜਿਹੜੀ ਆ ਮਤਲਬ ਜੂਲ ਸੀਗੀ ਤੇ ਜਿੰਨਾਂ ਦੇ ਬੇਟੀ ਹੋਈ ਸੀ ਉਹਨੇ ਖਿੱਚ ਕੇ ਤੇ ਵੀਡੀਓ ਵਾਇਰਲ ਕਰਤੀ ਰਹੀ ਬਣਾਤੀ ਤੇ ਹਾਂ ਜੀ ਪਰਚਾ ਦਰਜ ਹੋ ਗਿਆ ਇਹਦੇ ਸੰਬੰਧੀ ਹੀ ਰੈਗੂਲਰ ਰੇਡ ਕੰਡਕਟ ਕਰ ਰਹੇ ਆ ਤੇ ਕਿਉਂਕਿ ਇਹ ਜਿਹੜੇ ਘਰੋਂ ਭੱਜੇ ਹੋਏ ਆ ਕਿਹਨਾਂ ਨੂੰ ਪਛਾਣ ਪਈ ਕਿ ਕਿਹਨੂੰ ਪਹਿਲਾਂ ਜਾਣਦਾ ਆ ਤੇ ਕਿਹਨਾਂ ਉਹ ਤੋਂ ਤਿੰਨੇ ਜਣਿਆਂ ਦੇ ਪਤਾ ਹੋਇਆ ਜੀ ਦੋ ਅਣਪਛਾਤੇ ਆ ਤੇ ਇਹਦੇ ਵਿੱਚ ਦੋ ਤਾਂ ਲੜਕੀ ਦੇ ਬਦਲ ਵੀ ਆ ਤੇ ਇੱਕ ਮਾਤਾ ਤੇ ਪਰਚਾ ਦਰਜ ਹੋਇਆ